ਤੁਸੀਂ sidhumoosewala ਦੀ ਗੱਲ ਕੀਤੀ, ਉਹ ਆਪਣੇ ਆਪ ਨੂੰ ਟਿੱਬਿਆਂ ਦਾ ਪੁੱਤ ਕਹਿੰਦਾ ਸੀ। ਅੱਜ ਲੋਕ ਇੱਥੋਂ ਕੈਨੇਡਾ ਨੂੰ ਉਡਾਰੀਆਂ ਮਾਰਦੇ, ਉਹ ਕੈਨੇਡਾ ਤੋਂ ਵਾਪਸ ਆਇਆ ਸੀ। ਉਹਨੇ ਇੱਕ ਸੁਨੇਹਾ ਦਿੱਤਾ ਸੀਗਾ ਕਿ ਆਪਣੇ ਮੁਲਕ 'ਚ ਰਹਿ ਕੇ ਵੀ ਤੁਸੀਂ ਤਰੱਕੀ ਕਰ ਸਕਦੇ ਹੋ। ਮੇਰੇ ਬੱਚਾ ਅਮਰੀਕਾ ਰਹਿੰਦੇ ਆ, ਮੈਂ ਜਦੋਂ ਵੀ ਉਹਦੇ ਨਾਲ ਫੋਨ 'ਤੇ ਆਪਣੇ ਗ੍ਰੈਂਡਸਨ ਦੇ ਨਾਲ ਗੱਲ ਕਰਦਾ, ਆਪਣੇ ਪੋਤਰਿਆਂ ਨਾਲ, ਤੇ ਮੈਂ ਪੰਜਾਬੀ 'ਚ ਹੀ ਗੱਲ ਕਰਦਾ ਉਹਨਾਂ ਨਾਲ। ਤੇ ਜੇ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੁੜਾਂਗੇ ਤਾਂ ਅਸੀਂ ਆਪਣੀ ਗੁਰਬਾਣੀ ਨਾਲ ਵੀ ਜੁੜਾਂਗੇ, ਗੁਰਬਾਣੀ ਨਾਲ ਜੁੜਾਂਗੇ ਤਾਂ ਅਸੀਂ ਆਪਣੇ ਵਿਰਸੇ ਨਾਲ ਜੁੜੇ ਰਹਾਂਗੇ। ਆਪਣੀ ਮਾਂ ਬੋਲੀ 'ਤੇ ਮਾਣ ਕਰਾਂਗੇ। ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਅਸੀਂ ਆਪਣਾ ਸਮਾਨ ਵੇਚਣਾ ਅਤੇ ਉੱਥੇ ਮੈਂ ਅੰਗਰੇਜ਼ੀ 'ਚ ਲਿਖਿਆ ਹੋਊਗਾ ਅਤੇ ਕਿਸੇ ਨੂੰ ਸਮਝ ਨਹੀਂ ਆਉਣਾ ਵੀ ਕਾਹਦੀ ਦੁਕਾਨ ਹੈ। ਅਸੀਂ ਆਪਣੇ ਆਪ ਨੂੰ ਮਾਡਰਨ ਸਮਝ ਕੇ ਅਤੇ ਜ਼ਿਆਦਾ ਅਸੀਂ ਆਪਣੀ ਮਾਤ ਭਾਸ਼ਾ ਤਾਂ ਛੱਡੋ, ਅਸੀਂ ਆਪਣੀ ਜਿਹੜੀ ਸਾਡੀ ਕੌਮੀ ਭਾਸ਼ਾ ਹਿੰਦੀ ਉਹਨੂੰ ਵੀ ਛੱਡਿਆ। ਅਸੀਂ ਤਾਂ ਅੰਗਰੇਜ਼ੀ ਨੂੰ ਅਸੀਂ ਪ੍ਰਫੁੱਲਤਾ ਦਿੱਤੀ ਹੋਈ ਹੈ। ਅਸੀਂ ਜਿਹੜੀ ਉਹ ਮਾਨਸਿਕ ਗੁਲਾਮੀ ਹੈ ਸਾਡੀ ਅੰਗਰੇਜ਼ਾਂ ਦੀ, ਉਹ ਅਸੀਂ ਨਹੀਂ ਛੱਡ ਰਹੇ।
ਤਾਂ GNE college ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਅੱਜ ਕੱਲ੍ਹ ਦੇ ਬੱਚਿਆਂ ਨੂੰ ਮਾਂ ਬੋਲੀ ਦੇ ਨਾਲ ਜੋੜਨ ਲਈ। ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ। ਕਾਲਜ ਦੇ ਡਾਇਰੈਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਪਹਿਲੇ ਤਾਂ ਸਰ ਬਹੁਤ ਬਹੁਤ ਸਵਾਗਤ ਹੈ ਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੁਹਾਡਾ।
ਅੱਜ ਹੀ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਹਮੇਸ਼ਾ ਹੀ ਲੀਡ ਲੈਂਦਾ ਹੈ ਅਤੇ ਵੱਖ-ਵੱਖ ਓਕੇਜ਼ਨ 'ਤੇ ਜਿਹੜੇ ਵੀ ਹੁੰਦੇ ਆ ਕੋਈ ਨਾ ਕੋਈ ਸਮਾਗਮ ਅਸੀਂ ਕਰਦੇ ਰਹਿੰਦੇ ਹਾਂ। ਅੱਜ ਵੀ ਡਾਕਟਰ ਸਹਿਜਪਾਲ ਸਿੰਘ ਪ੍ਰਿੰਸੀਪਲ ਸਾਹਿਬ ਦੀ ਅਗਵਾਈ 'ਚ ਜੋ ਸਾਡਾ ਜਿਹੜੀ ਲਾਇਬ੍ਰੇਰੀ ਹੈ, ਸਾਡੀ ਸੈਂਟਰਲ ਲਾਇਬ੍ਰੇਰੀ, ਉਹਦੇ ਸਟਾਫ ਵੱਲੋਂ ਮੈਡਮ ਸੁਰਿੰਦਰ ਕੌਰ ਦੀ ਅਗਵਾਈ 'ਚ ਜਿਹੜੀ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਉਹਨੂੰ ਸਮਰਪਿਤ ਇਹ ਪੰਜਾਬੀ ਮਾਂ ਬੋਲੀ ਦਿਵਸ ਮਨਾਇਆ ਗਿਆ, ਜਿਹਦੇ ਵਿੱਚੋਂ ਬਾਹਰੋਂ ਵੀ ਸਾਡੇ ਮਹਿਮਾਨ ਆਏ। ਸਰ ਰਜਿੰਦਰ ਸਿੰਘ ਜੀ, ਸਰ ਮਨਜੀਤ ਸਿੰਘ ਵਿਦੇਸ਼ਾਂ ਕੈਨੇਡਾ ਤੋਂ ਆਏ, ਇੱਕ ਉੱਭਰਦਾ ਗਾਇਕ ਜੋ ਹੈ ਗਰੇਵਾਲ, ਉਹਨੇ ਵੀ ਆਪਣੀ ਬੁਲੰਦ ਆਵਾਜ਼ ਵਿੱਚ ਆਪਣੇ ਸੰਗੀਤਕਾਰੀ ਪੇਸ਼ਕਾਰੀ ਕੀਤੀ। ਮੈਡਮ ਸਰੋਜ ਜੋ ਸਾਡੇ ਪ੍ਰਿੰਸੀਪਲ ਰਿਟਾਇਰਡ ਹੈ, ਉਹਨਾਂ ਨੇ ਪੰਜਾਬੀ ਮਾਂ ਬੋਲੀ ਬਾਰੇ ਕਾਫੀ ਭਾਵਪੂਰਤ ਜਿਹੜਾ ਆਪਣਾ ਪਰਚਾ ਪੜ੍ਹਿਆ। ਸੋ ਮੈਂ ਸਮਝਦਾ ਵੀ ਇਹ ਜਿਹੜੀ ਪੰਜਾਬੀ ਮਾਂ ਬੋਲੀ ਹੈ, ਇਹਦੀ ਪ੍ਰਫੁੱਲਤਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜਦੋਂ ਤੱਕ ਅਸੀਂ ਇਹਨੂੰ ਆਪਣੇ ਪਰਿਵਾਰ ਦੀ ਬੋਲੀ, ਆਪਣੇ ਵਪਾਰ ਦੀ ਬੋਲੀ, ਆਪਣੇ ਰੁਜ਼ਗਾਰ ਦੀ ਬੋਲੀ, ਆਪਣੇ ਸਰਕਾਰ ਦੀ ਬੋਲੀ ਨਹੀਂ ਬਣਾਉਂਦੇ, ਉਦੋਂ ਤੱਕ ਪੰਜਾਬੀ ਮਾਂ ਬੋਲੀ ਨੂੰ ਅਸੀਂ ਗੱਲਾਂ ਬਾਤਾਂ ਤੱਕ ਹੀ ਸੀਮਿਤ ਰਹਿ ਜਾਂਗੇ। ਅੱਜ ਵੱਡੇ ਪੱਧਰ 'ਤੇ ਜਿਹੜਾ ਪੰਜਾਬੀ ਰਾਜ ਭਾਸ਼ਾ ਐਕਟ 1968 'ਚ ਬਣਿਆ ਸੀ, ਉਹ 2008 ਦੇ ਵਿੱਚ ਦੁਬਾਰਾ ਉਹਦੇ 'ਚ ਫੇਰ ਸੋਧਾਂ ਹੋਈਆਂ। ਉਹਦੇ ਤਹਿਤ ਬਹੁਤ ਵੱਡੇ ਪੱਧਰ 'ਤੇ ਜਿਹੜਾ ਪੰਜਾਬੀ ਨੂੰ ਲਾਗੂ ਕਰਨ ਦੇ ਲਈ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਉਹ ਬੜੇ ਵੱਡੇ ਉਪਰਾਲੇ ਕੀਤੇ ਗਏ ਸਨ। ਉਹਨੂੰ ਟਰੂ ਲੈਟਰ ਐਂਡ ਸਪਿਰਿਟ, ਉਹਨੂੰ ਸਹੀ ਭਾਵਨਾ ਦੇ 'ਚ ਉਸ ਐਕਟ ਨੂੰ ਅਗਰ ਲਾਗੂ ਕੀਤਾ ਜਾਵੇ ਤਾਂ ਮੈਂ ਸਮਝਦਾ ਬਹੁਤ ਵੱਡੇ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਵੱਡੇ ਪੱਧਰ 'ਤੇ ਪੰਜਾਬੀ ਟਰਾਂਸਲੇਟਰ ਦੀ ਸਾਨੂੰ ਲੋੜ ਪਏਗੀ, ਪੰਜਾਬੀ ਦੇ ਜਿਹੜੇ ਸਟੈਨੋਗ੍ਰਾਫਰਸ ਹੈ ਉਹਨਾਂ ਦੀ ਲੋੜ ਪਏਗੀ, ਹੋਰ ਪੰਜਾਬੀ ਦੇ ਵੱਖ-ਵੱਖ ਜਿਹੜੇ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ ਅਗਰ ਅਸੀਂ ਉਸ 2008 ਦੇ ਜਿਹੜਾ ਰਾਜ ਭਾਸ਼ਾ ਅਮੈਂਡਮੈਂਟ ਐਕਟ ਹੈ, ਉਹਨੂੰ ਵੀ ਲਾਗੂ ਕਰਦੀ ਹੈ। ਇਹ ਆਪਣੇ ਆਪ 'ਚ ਇੱਕ ਬੜੀ ਵੱਡੀ ਪ੍ਰਾਪਤੀ ਹੋਏਗੀ। ਤੋ ਅੱਜ ਦਾ ਜਿਹੜਾ ਉਪਰਾਲਾ, ਮੈਂ ਸਮਝਦਾ ਉਸੇ ਇੱਕ ਦਿਸ਼ਾ ਵੱਲ ਇੱਕ ਕਦਮ ਹੈ ਅਤੇ ਮੈਂ ਸਾਰੇ ਸਮੁੱਚੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਸਟਾਫ ਨੂੰ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਵੱਲੋਂ, ਸਾਡੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਮੈਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਉਪਰਾਲਾ ਕੀਤਾ। ਨਾਲ ਹੀ ਅੱਜ ਜਿਹੜਾ, ਕਿਉਂਕਿ ਅਸੀਂ ਜੈਤੋ ਦੇ ਮੋਰਚੇ ਦੀ ਅਸੀਂ ਸ਼ਤਾਬਦੀ ਅੱਜ ਮਨਾ ਰਹੇ ਹਾਂ ਬਹੁਤ ਵੱਡੇ ਪੱਧਰ 'ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੈਤੋ, ਗੰਗਸਰ ਜੈਤੋ ਵਿਖੇ ਬਹੁਤ ਵੱਡਾ ਇੱਕ ਸਮਾਗਮ ਚੱਲ ਰਿਹਾ ਇਸ ਟਾਈਮ। ਉਹਨੂੰ ਵੀ ਅਸੀਂ ਅੱਜ ਯਾਦ ਕੀਤਾ, ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਨਮਨ ਕੀਤਾ। ਨਨਕਾਣਾ ਸਾਹਿਬ ਦਾ ਜਿਹੜਾ ਸਾਕਾ ਸੀ, ਉਹ ਵੀ, ਉਹਦੇ ਵੀ ਸ਼ਤਾਬਦੀ ਅਸੀਂ ਮਨਾਈ ਹੈ 2 ਸਾਲ ਪਹਿਲਾਂ, ਉਹਦਾ ਵੀ ਅੱਜ ਦਿਵਸ ਹੈ, ਉਹਨੂੰ ਵੀ ਅਸੀਂ ਅੱਜ ਸਾਰੇ ਸ਼ਹੀਦਾਂ ਨੂੰ ਅੱਜ ਅਸੀਂ ਇਸ ਮੌਕੇ 'ਤੇ ਯਾਦ ਕੀਤਾ।
ਤਾਂ ਤੁਹਾਨੂੰ ਕੀ ਲੱਗਦਾ ਹੈ, ਮਾਂ ਬੋਲੀ ਕਿੱਥੇ ਗਵਾਚ ਰਹੀ ਹੈ, ਇਹਦਾ ਕੀ ਕਾਰਨ ਹੈ?
ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਪਰਿਵਾਰ ਦੇ ਵਿੱਚ ਸਾਨੂੰ ਆਪਣੀ ਇਸ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੀ ਲੋੜ ਹੈ। ਅਸੀਂ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਪੰਜਾਬੀ 'ਚ ਗੱਲ ਕਰੀਏ। ਮੇਰੇ ਬੱਚਾ ਅਮਰੀਕਾ ਰਹਿੰਦੇ ਆ, ਮੈਂ ਜਦੋਂ ਵੀ ਉਹਦੇ ਨਾਲ ਫੋਨ 'ਤੇ ਆਪਣੇ ਗ੍ਰੈਂਡਸਨ ਦੇ ਨਾਲ ਗੱਲ ਕਰਦਾ, ਆਪਣੇ ਪੋਤਰਿਆਂ ਨਾਲ, ਤਾਂ ਮੈਂ ਪੰਜਾਬੀ 'ਚ ਹੀ ਗੱਲ ਕਰਦਾ ਉਹਨਾਂ ਨਾਲ। ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ 'ਚ। ਮੈਨੂੰ ਬੜੀ ਖੁਸ਼ੀ ਹੋਈ ਜਦੋਂ 2 ਕੁ ਸਾਲ ਪਹਿਲਾਂ ਉਹਨੂੰ ਅਸੀਂ ਸਕੂਲ 'ਚ ਦਾਖਲ ਕਰਾਉਣਾ ਸੀ ਵੱਡੇ ਪੋਤਰੇ ਨੂੰ, ਅਤੇ ਉਹਨਾਂ ਨੇ ਉੱਥੇ ਜਿਹੜਾ ਉਹਦਾ ਪ੍ਰੋਸਪੈਕਟਸ ਮੈਂ ਪੜ੍ਹਿਆ ਸਕੂਲ ਦਾ, ਉੱਥੇ ਲਿਖਿਆ ਸੀ ਅਸੀਂ ਪੰਜਾਬੀ 'ਚ ਵੀ ਇੰਟਰੈਕਟ ਕਰਦੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਵੀ ਉਹਨਾਂ ਨੇ ਦੇਖਿਆ ਕਿ ਇੱਥੇ ਪੰਜਾਬੀ ਕਮਿਊਨਿਟੀ ਰਹਿ ਰਹੀ ਹੈ ਬਹੁਤ ਜ਼ਿਆਦਾ ਸ਼ਿਕਾਗੋ 'ਚ, ਅਤੇ ਉਹਨਾਂ ਨੇ ਉਹਨਾਂ ਨੂੰ ਸਹਿਜ ਮਹਿਸੂਸ ਕਰਾਉਣ ਲਈ ਪੰਜਾਬੀ ਵਿੱਚ ਵੀ ਅਗਰ ਤੁਸੀਂ ਮਾਂ ਪਿਓ ਜਾ ਕੇ ਪੰਜਾਬੀ 'ਚ ਗੱਲ ਕਰਨਗੇ ਤਾਂ ਉਹਨੂੰ ਇਨਕਰੇਜ ਕਰਦੇ ਸੀ। ਇਹ ਆਪਣੇ ਆਪ 'ਚ ਬੜੀ ਖੁਸ਼ੀ ਦੀ ਗੱਲ ਹੈ। ਜਦੋਂ ਅਸੀਂ ਉਹਨੂੰ ਆਪਣੀ ਪਰਿਵਾਰ ਦੀ ਭਾਸ਼ਾ ਬਣਾਵਾਂਗੇ, ਫਿਰ ਆਪਣੇ ਆਪ ਹੀ ਇਹ ਅਸੀਂ ਪ੍ਰਫੁੱਲਤ ਹੋਵਾਂਗੇ, ਸਾਨੂੰ ਇਹਦੇ 'ਤੇ ਮਾਣ ਹੋਏਗਾ। ਸਾਡੀ ਇਹ ਗੁਰੂਆਂ ਦੀ ਬੋਲੀ ਹੈ ਗੁਰਮੁਖੀ, ਗੁਰੂ ਅੰਗਦ ਦੇਵ ਜੀ ਨੇ ਸਾਨੂੰ ਦਿੱਤੀ ਸੀ ਇਹਦੀ ਸਕ੍ਰਿਪਟ, ਅਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਹੈ ਸਾਰਾ ਇਸੇ ਭਾਸ਼ਾ ਦੇ ਵਿੱਚ ਲਿਖਿਆ ਗਿਆ ਗੁਰਮੁਖੀ ਸਕ੍ਰਿਪਟ ਦੇ ਵਿੱਚ। ਅਤੇ ਜੇ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੁੜਾਂਗੇ ਤਾਂ ਅਸੀਂ ਆਪਣੀ ਗੁਰਬਾਣੀ ਨਾਲ ਵੀ ਜੁੜਾਂਗੇ, ਗੁਰਬਾਣੀ ਨਾਲ ਜੁੜਾਂਗੇ ਤਾਂ ਅਸੀਂ ਆਪਣੇ ਵਿਰਸੇ ਨਾਲ ਜੁੜੇ ਰਵਾਂਗੇ।
ਤਾਂ ਅੱਜ ਕੱਲ੍ਹ ਸਾਈਨ ਬੋਰਡਸ ਵੀ ਗੌਰਮੈਂਟ ਨੇ ਕਰਤਾ ਕਿ ਪੰਜਾਬੀ 'ਚ ਲਿਖੇ ਜਾਣਗੇ, ਵਿਦੇਸ਼ਾਂ ਵਿੱਚ ਵੀ ਈਵਨ ਕਿ ਲਿਖੇ ਜਾ ਰਹੇ ਪੰਜਾਬੀ ਵਿੱਚ। ਤਾਂ ਕਿਤੇ ਨਾ ਕਿਤੇ ਲੱਗਦਾ ਜਿਹੜੇ ਵਿਦੇਸ਼ਾਂ ਵਿੱਚ ਲੋਕ ਸਾਈਨ ਬੋਰਡਸ ਜੇ ਪੰਜਾਬੀ 'ਚ ਲਗਾ ਰਹੇ ਹੈ, ਇੱਥੇ ਮੈਨੂੰ ਲੱਗਦਾ ਕਿ ਲੋਕ ਕੁਝ ਚੀਜ਼ਾਂ ਕਰਨ 'ਚ ਸ਼ਰਮ ਕਰ ਜਾਂਦੇ ਹੈ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਆਪਣੀ ਮਾਂ ਬੋਲੀ 'ਤੇ ਮਾਣ ਕਰਾਂਗੇ, ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਅਸੀਂ ਆਪਣਾ ਸਮਾਨ ਵੇਚਣਾ ਅਤੇ ਉੱਥੇ ਮੈਂ ਅੰਗਰੇਜ਼ੀ 'ਚ ਲਿਖਿਆ ਹੋਊਗਾ ਅਤੇ ਕਿਸੇ ਨੂੰ ਸਮਝ ਨਹੀਂ ਆਉਣਾ ਵੀ ਕਾਹਦੀ ਦੁਕਾਨ ਹੈ। ਜਦੋਂ ਅਸੀਂ ਬਹੁਤੇ ਪੰਜਾਬੀ ਬੋਲਣ ਵਾਲੇ, ਪੰਜਾਬੀ ਪੜ੍ਹਨ ਵਾਲੇ ਹਾਂ। ਮੈਂ ਦੇਖੋ, ਤੁਸੀਂ ਦੂਰ ਕਿਉਂ ਜਾਂਦੇ ਹੋ, ਬਾਹਰਲੇ ਮੁਲਕਾਂ ਦੀ ਗੱਲ ਨਾ ਕਰੀਏ, ਤੁਸੀਂ ਸਾਊਥ ਵੀ ਚਲੇ ਜਾਓ, ਕਰਨਾਟਕਾ ਚਲੇ ਜਾਓ, ਮੇਰੀ ਬੇਟੀ ਬੰਗਲੌਰ ਹੈ, ਮੈਂ ਜਾਂਦਾ ਰਹਿੰਦਾ ਉੱਥੇ। ਮੈਨੂੰ ਕੋਈ ਦੁਕਾਨ ਦਾ ਬੋਰਡ, ਇਹ ਤੁਸੀਂ ਹਿੰਦੀ ਦਾ ਛੱਡ ਦਿਓ, ਹੋਰ ਛੱਡ ਦਿਓ, ਅੰਗਰੇਜ਼ੀ 'ਚ ਨਹੀਂ ਮਿਲਦਾ, ਸਿਰਫ ਕੰਨੜ ਭਾਸ਼ਾ 'ਚ।
ਉੱਥੇ ਜਾਣਗੇ। ਤਾਮਿਲਨਾਡੂ ਜਾਈਦਾ ਤੇ ਤਾਮਿਲ ਭਾਸ਼ਾ ਦੇ ਵਿੱਚ ਤੁਹਾਨੂੰ ਸਾਰੀਆਂ ਦੁਕਾਨਾਂ ਦੇ ਐਨ ਬਲਾਕ, ਮਤਲਬ ਕਿ ਸਿਵਾਏ ਕੁਝ ਮਲਟੀਨੈਸ਼ਨਲ ਕੰਪਨੀਆਂ ਦੇ ਜਿਹੜੇ ਦਫ਼ਤਰਾਂ ਦੇ, ਉਹ ਅੰਗਰੇਜ਼ੀ 'ਚ ਲਿਖੇ ਮਿਲਣਗੇ, ਨਹੀਂ ਤਾਂ ਸਾਰੀਆਂ ਜਿੰਨੀਆਂ ਦੁਕਾਨਾਂ ਦੇ ਬੋਰਡ ਹੈ ਉਹ ਆਪਣੀ ਉੱਥੋਂ ਦੀ ਮਾਤ ਭਾਸ਼ਾ ਦੇ ਵਿੱਚ। ਬੰਗਾਲ ਚਲੇ ਜਾਓ, ਬੰਗਾਲ ਦੇ ਵਿੱਚ ਤੁਹਾਨੂੰ ਬੰਗਾਲੀ ਜਿਹੜੀ ਭਾਸ਼ਾ ਹੈ ਉਹਦੇ 'ਚ ਤੁਹਾਨੂੰ ਬੋਰਡ ਮਿਲਣਗੇ। ਇਹ ਪੰਜਾਬ ਵਿੱਚ ਹੀ ਸਾਨੂੰ ਇੱਕ ਪਤਾ ਨਹੀਂ ਕੀ ਅਸੀਂ ਆਪਣੇ ਆਪ ਨੂੰ ਮਾਡਰਨ ਸਮਝ ਕੇ ਤੇ ਜ਼ਿਆਦਾ ਅਸੀਂ ਆਪਣੀ ਮਾਤ ਭਾਸ਼ਾ ਤਾਂ ਛੱਡੋ, ਅਸੀਂ ਆਪਣੀ ਜਿਹੜੀ ਸਾਡੀ ਕੌਮੀ ਭਾਸ਼ਾ ਹਿੰਦੀ ਉਹਨੂੰ ਵੀ ਛੱਡਿਆ। ਅਸੀਂ ਤਾਂ ਅੰਗਰੇਜ਼ੀ ਨੂੰ ਅਸੀਂ ਪ੍ਰਫੁੱਲਤਾ ਦਿੱਤੀ ਹੋਈ ਹੈ। ਅਸੀਂ ਜਿਹੜੀ ਉਹ ਮਾਨਸਿਕ ਗੁਲਾਮੀ ਹੈ ਸਾਡੀ ਅੰਗਰੇਜ਼ਾਂ ਦੀ, ਉਹ ਅਸੀਂ ਨਹੀਂ ਛੱਡ ਰਹੇ। ਇਹ ਸਾਨੂੰ ਛੱਡਣ ਦੀ ਲੋੜ ਹੈ। ਤੇ ਸਾਨੂੰ ਜਦੋਂ ਅਸੀਂ ਆਪਣਾ ਸਮਾਨ ਵੇਚਣਾ ਹੈ ਤੇ ਜਿਹਨਾਂ ਜਿਹਨਾਂ ਲੋਕਾਂ ਨੂੰ ਵੇਚਣਾ ਉਹਨਾਂ ਦੀ ਭਾਸ਼ਾ 'ਚ ਅਸੀਂ ਗੱਲ ਕਰੀਏ ਤੇ ਜ਼ਿਆਦਾ ਵਧੀਆ ਰਹੇਗਾ।
ਤਾਂ ਕਿਤੇ ਨਾ ਕਿਤੇ ਸਿੱਧੂ ਇੱਥੋਂ ਪੜ੍ਹ ਕੇ ਗਿਆ ਸੀ ਤੇ ਉਹ ਵੀ ਆਪਣੇ ਗੀਤਾਂ ਵਿੱਚ ਪੰਜਾਬੀ ਨੂੰ ਬਹੁਤ ਅਹਿਮੀਅਤ ਦਿੰਦਾ ਸੀ। ਤਾਂ ਕਿਤੇ ਅਧਿਆਪਕ ਦਾ ਹੁੰਦਾ ਰੋਲ ਬੱਚੇ ਨਾਲ ਇੱਕ ਇੰਟਰੈਕਟ ਕਰਨ ਵਿੱਚ, ਪੰਜਾਬੀ ਵਿੱਚ ਜਾਂ ਅੰਗਰੇਜ਼ੀ ਵਿੱਚ, ਜੋ ਅਧਿਆਪਕ ਬੱਚੇ ਨੂੰ ਦੱਸਣਗੇ ਉਹੀ ਅੱਗੋਂ ਉਹ ਪ੍ਰਮੋਟ ਕਰੇਗਾ।
ਬਹੁਤ ਵੱਡਾ ਰੋਲ ਹੁੰਦਾ ਜੀ ਅਧਿਆਪਕ ਦਾ। ਦੇਖੋ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਤਿੰਨ ਸੰਸਥਾਵਾਂ ਜਿਹਦੇ ਤੋਂ ਬੱਚੇ ਨੇ ਸੇਧ ਲੈਣੀ ਹੈ। ਸਭ ਤੋਂ ਪਹਿਲੀ ਸੰਸਥਾ ਮਾਪੇ ਹੈ, ਪੇਰੈਂਟਸ। ਦੂਜੀ ਸੰਸਥਾ ਹੈਗੀ ਸਾਡੇ ਐਜੂਕੇਸ਼ਨਲ ਅਦਾਰੇ, ਤੀਜੀ ਸੰਸਥਾ ਸਾਡੇ ਧਾਰਮਿਕ ਸਥਾਨ ਹੈ। ਇਹ ਜਿਹੜਾ ਐਜੂਕੇਸ਼ਨਲ ਅਦਾਰਿਆਂ ਦਾ ਇੱਕ ਟੀਚਰ ਦਾ ਬਹੁਤ ਵੱਡਾ ਰੋਲ ਹੈ। ਜਿਹੜਾ ਬੱਚਾ ਆਪਣੇ ਹੋ ਸਕਦਾ ਘਰ 'ਚੋਂ ਨਾ ਸਿੱਖੇ, ਉਹ ਟੀਚਰ ਦੇ ਪ੍ਰਭਾਵ ਥੱਲੇ ਜ਼ਰੂਰ ਸਿੱਖਦਾ ਹੈ। ਸੋ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਉਹ ਆਪਣੇ ਆਪ ਨੂੰ ਟਿੱਬਿਆਂ ਦਾ ਪੁੱਤ ਕਹਿੰਦਾ ਸੀ। ਅੱਜ ਲੋਕ ਇੱਥੋਂ ਕੈਨੇਡਾ ਨੂੰ ਉਡਾਰੀਆਂ ਮਾਰਦੇ, ਉਹ ਕੈਨੇਡਾ ਤੋਂ ਵਾਪਸ ਆਇਆ ਸੀ ਤੇ ਆ ਕੇ ਉਹ ਪਿੰਡ 'ਚ ਆਪਣੀ ਖੇਤੀ ਵੀ ਕਰਦਾ ਸੀ, ਆਪਣਾ ਟਰੈਕਟਰ ਵੀ ਆਪ ਚਲਾਉਂਦਾ ਸੀ, ਸਾਰਾ ਕੁਝ ਕਰਦਾ ਸੀ। ਉਹਨੇ ਇੱਕ ਸੁਨੇਹਾ ਦਿੱਤਾ ਸੀਗਾ ਕਿ ਆਪਣੇ ਮੁਲਕ 'ਚ ਰਹਿ ਕੇ ਵੀ ਤੁਸੀਂ ਤਰੱਕੀ ਕਰ ਸਕਦੇ ਹੋ। ਇਹ ਬਹੁਤ ਵੱਡਾ ਉਹਨੇ ਇੱਕ ਮੈਸੇਜ। ਫਿਰ ਉਹਨੇ ਆਪਣੀ ਦਸਤਾਰ ਨੂੰ ਬੜਾ ਪ੍ਰਾਈਡ ਦਿੱਤਾ। ਦੁਨੀਆ ਦੀ ਉਹਨਾਂ ਸਟੇਜਾਂ 'ਤੇ ਉਹਨੇ ਗਾਇਆ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ। ਉਹਨਾਂ ਆਪਣੇ ਉੱਥੇ ਜਾ ਕੇ ਆਪਣੀ ਉਹਨੇ ਜਿਹੜੀ ਪੇਸ਼ਕਾਰੀ ਦਿੱਤੀ, ਇਹ ਇੱਕ ਆਪਣੇ ਆਪ 'ਚ ਹੀ ਮਾਣ ਹੈ। ਸਾਨੂੰ ਵੀ ਮਾਣ ਹੁੰਦਾ ਕਿ ਸਾਡੇ ਇਸ ਕਾਲਜ ਦਾ ਪੜ੍ਹਿਆ ਨੌਜਵਾਨ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਬੁਲੰਦੀਆਂ ਛੂਹ ਕੇ ਸਾਤੋਂ ਉਹ ਭਾਵੇਂ ਵਿਛੜ ਗਿਆ, ਪਰ ਉਹ ਲੋਕ ਮਨਾਂ 'ਚ ਅੱਜ ਵੀ ਉਹ ਜਿੰਦਾ ਹੈ।
ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਾਲਜ ਵੱਲੋਂ। ਤਾਂ ਤੁਹਾਨੂੰ ਵੀ ਇਹ ਕਵਾਂਗੇ ਕਿ ਆਪਣੀ ਮਾਂ ਬੋਲੀ ਨਾਲ ਜੁੜੋ, ਆਪਣੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਤੇ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ।